ਅਨਯੋਗ ਪੁਲਿਸ ਕਮਿਸ਼ਨਰ ਮਸਲਸਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹਿਰੋਇਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਦੇ ਲੇਤਾ ਤੇ ਰਿਕਵਰ ਕੀਤੀ 1 ਕਿਲੋ ਹਿਰੋਇਨ ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਤੰਨਾ ਸਿੰਘ ਇਹ ਦੋਨੋਂ ਅਜਨਾਲਾ ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਐ ਤੇ ਜਿਹੜਾ ਗੁਰਪ੍ਰੀਤ ਸਿੰਘ ਐ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਐ ਤੇ ਜਿਹੜਾ ਕੰਨਨ ਸਿੰਘ ਐ ਉਹ ਅਨਪੜੀ ਐ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਐ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹਨਾਂ ਕੋਲ ਕੋਈ ਨਸ਼ੇਲੀ ਪ੍ਰਦਾਰਥ ਹੋ ਸਕਦਾ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇੋਂ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੀ ਲਾਗੇ ਤੱਕ ਦੀ ਉਮਰ ਹੈ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਮ੍ਰਿਤਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਇੱਕ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰونز ਦੇ ਥਰੂ ਮੰਗਵਾਂਦੇ ਆ ਫਿਰ ਇੱਥੇ ਅੱਗੇ ਸੇਲ ਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ ਚ ਲੈ ਲਿਆ ਤੇ ਇਸ ਦੇ ਕਬਰੀ ਦਾ ਸੀ ਪਰਚਾ ਪੀਐਸ ਕੈਂਟ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 685 ਐਨਡੀਪੀਐਸ ਐਕਟ ਪੀਐਸ ਕੰਟਰੋਲਮੈਂਟ ਅੰਮ੍ਰਿਤਸਰ ਧੰਨਵਾਦ ਅਲੇ ਸੀ ਇਹਨਾਂ ਦਾ 2 ਦਿਨ ਦਾ ਰਿਮਾਂਡ ਲਿੱਤਾ ਹੈ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਆ ਐਕਸਪਲੋਰ ਕਰ ਰਹੇ ਆ